ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ Facebook page Navdeep Dhaliwal ਤੇ। ਅੱਜ ਦੀ ਵੀਡੀਓ ਲਈ ਪੂਰਾ ਕੁ ਟਾਈਮ ਕੱਢ ਕੇ ਬੈਠਿਓ, ਕਿਉਂਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਚਾਰ ਘੋੜੇ ਚਾਰ ਕੁ ਮਿੰਟ ਦੀ ਵੀਡੀਓ ਵਿੱਚ ਹੀ ਦਿਖਾ ਦੇਣੇ ਆ, ਜਾਂ ਇਉਂ ਕਹਿ ਲਓ ਦੋਸਤੋ ਵੀ ਤਿੰਨ ਚਾਰ ਘੋੜੇ ਇੱਕੋ ਰੂਪ ਵਿੱਚ, ਤੁਹਾਨੂੰ ਇੱਕੋ ਘੋੜੇ ਵਿੱਚੋਂ ਤਿੰਨ ਚਾਰ ਘੋੜੇ ਦਿਖਾ ਦੇਣੇ ਆ ਅੱਜ। ਦੇਖ ਕੇ ਦੱਸਿਓ ਵੀ ਭੁਲੇਖਾ ਪੈਂਦਾ ਇਹਦੇ ਤੇ ਪ੍ਰਿੰਸ ਮੱਝੂ ਵਾਲੇ ਦਾ, ਕਦੇ ਭੁਲੇਖਾ ਪਾਉਂਦਾ ਇਹ ਫਤਿਹ ਜੰਗ ਦਾ, ਕਦੇ ਭੁਲੇਖਾ ਪਾਉਂਦਾ ਦੋਸਤੋ ਬੁਲੰਦ ਘੋੜੇ ਦਾ। ਤੇ ਭੁਲੇਖੇ ਪੈਣ ਵੀ ਕਿਉਂ ਨਾ, ਮੱਝੂ ਕੇ ਲਾਈਨ ਦਾ ਇਹ ਵਛੇਰਾ, ਬੁਲੰਦ ਘੋੜੇ ਦਾ ਇਹ ਪੋਤਾ ਆ ਗਿਆ ਦੋਸਤੋ ਪ੍ਰਿੰਸ ਮੱਝੂ ਵਾਲਾ, ਜੋ ਬਾਈ ਲਛਮਣ ਪੰਡਤ ਜੀ ਹੁਣਾਂ ਕੋਲੇ ਸੀ, ਉਹਦਾ ਇਹ ਬੱਚਾ ਆ ਗਿਆ। ਮੱਝੂ ਵਾਲਾ ਪ੍ਰਿੰਸ ਇਹਦਾ ਬਾਪ ਆ, ਬੁਲੰਦ ਘੋੜਾ ਇਹਦਾ ਦਾਦਾ। ਬੱਚਾ ਹੀ ਆ ਹਲੇ, ਉਮਰ ਦਾ ਸਾਢੇ ਕੁ ਤਿੰਨ ਸਾਲ ਦਾ, ਚਾਰ ਦੰਦ ਹੋਇਆ ਨਹੀਂ ਹਲੇ, ਤੇ ਬੱਚਾ ਬਹੁਤ ਸੋਹਣਾ ਤਿਆਰ ਹੋ ਰਿਹਾ। ਮਾਂ ਇਹਦੀ ਅਲੀ ਕੈਰਲਗੜ੍ਹ ਲਾਈਨ ਦੀ ਸੀ। ਦੋ ਵੱਡੀਆਂ ਤੇ ਚੰਗੀਆਂ ਦੋ ਲਾਈਨਾਂ ਦਾ ਸੁਮੇਲ ਆ। ਬਾਪ ਵਾਲੇ ਪਾਸਿਓਂ ਮੱਝੂ ਕੇ ਲਾਈਨ ਦਾ ਆ ਗਿਆ, ਮਾਂ ਵਾਲੇ ਪਾਸਿਓਂ ਅਲੀ ਕਿਰਲਗੜ੍ਹ ਲਾਈਨ ਦਾ ਆ ਗਿਆ। ਇੱਕ ਰੰਗਾ ਨੀਲਾ ਘੋੜਾ ਦੋਸਤੋ, ਘੋੜਾ ਕਹਿ ਲਓ ਵਛੇਰਾ ਹੀ ਆ ਹਲੇ, ਕੱਦ ਕਾਠ ਬਹੁਤ ਚੰਗਾ ਕਰ ਰਿਹਾ। ਜਿਹੜੀ ਇਹਦੀ ਸਟੱਡ ਸਰਵਿਸ ਆ ਉਹ ਓਪਨ ਕਰਤੀ ਆ ਵੀਰ ਸ਼ੇਰ ਬਰਾੜ ਨੇ। ਪਿੰਡ ਰਤੀਆਂ ਖੜਾ ਇਹ ਫਾਰਮ ਤੇ, ਜ਼ਿਲ੍ਹਾ ਮੋਗੇ ਦਾ ਪਿੰਡ ਆ ਰਤੀਆਂ, ਮੋਗੇ ਤੋਂ ਸੱਤ ਅੱਠ ਕਿਲੋਮੀਟਰ ਹੀ ਆ। ਬਹੁਤ ਸੋਹਣਾ ਵਛੇਰਾ ਤਿਆਰ ਹੋ ਰਿਹਾ। ਕੰਨ ਕਨੌਤੀ ਦਾ ਬਹੁਤ ਚੰਗਾ, ਬਾਡੀ ਸਟਰਕਚਰ ਬਹੁਤ ਸੋਹਣਾ, ਵਾਲ ਭੌਰੀਆਂ ਤੋਂ ਬਿਲਕੁਲ ਸਾਫ਼ ਆ। ਸੁੰਬ ਤੋਂ ਲੈ ਕੇ ਕੰਨ ਦੀ ਕੁੰਬਲ ਤੱਕ ਘੋੜਾ ਐਨ ਮੜਿਆ ਪਿਆ, ਦੋ ਫੁੱਟ ਚੌੜੀ ਤਾਂ ਛਾਤੀ ਹੋਊ ਘੋੜੇ ਦੀ। ਹੱਡ ਗੋਡੇ ਦਾ ਬੜਾ ਮਜ਼ਬੂਤ ਆ, ਬਹੁਤ ਸੋਹਣਾ ਤਿਆਰ ਹੋ ਰਿਹਾ। ਇੱਕ ਤੁਹਾਨੂੰ ਇੰਟਰਸਟਿੰਗ ਗੱਲ ਹੋਰ ਦੱਸਾਂ ਵੀਡੀਓ ਦੇ ਵਿੱਚ, ਬਾਈ ਸ਼ੇਰ ਬਰਾੜ ਨੇ ਇਹ ਘੋੜੇ ਦਾ ਸੌਦਾ ਇਹਦੀ ਮਾਂ ਦੇ ਪੇਟ 'ਚ ਹੀ ਕਰ ਲਿਆ ਸੀ। ਜਦੋਂ ਇਹ ਬੱਚਾ ਆਪਦੀ ਮਾਂ ਦੇ ਪੇਟ ਵਿੱਚ ਸੀ, ਬਾਈ ਇਹਦੀ ਸਾਈ ਦੇ ਆਇਆ ਸੀ ਤੇ ਇੱਕੀਆਂ ਦਿਨਾਂ ਦਾ ਜਦੋਂ ਬੱਚਾ ਹੋਇਆ ਸੀ, ਬਾਈ ਨੇ ਫਾਰਮ ਤੇ ਲਿਆਂਦਾ ਸੀ। ਆਪਣੇ ਹੱਥੀਂ ਬੱਚਾ ਤਿਆਰ ਕੀਤਾ, ਆਪਣੇ ਛੋਟਿਆਂ ਭਰਾਵਾਂ ਵਾਂਗੂ ਜਾਂ ਪੁੱਤਾਂ ਵਾਂਗੂ ਰੱਖ ਲਓ, ਬਾਈ ਇਹਦਾ ਪਿਆਰ ਕਰਦਾ ਤੇ ਇਹ ਵੀ ਬਾਈ ਦਾ ਪਿਆਰ ਬਹੁਤ ਕਰਦਾ। ਬਹੁਤ ਸਿਆਣਾ ਵਛੇਰਾ, ਅਗਰੈਸ਼ਨ ਅਗਰੂਸ਼ਨ ਬੜਾ ਦੋਸਤੋ। ਘੋੜੇ ਦੀ ਖੜਨੀ ਬਾ ਕਮਾਲ ਆ, ਘੋੜੇ ਦੀ ਤੋਰ। ਬਾਈ ਦੇ ਗੇਟਾਂ ਅੱਗੇ ਸੜਕ ਨਵੀਂ ਬਣੀ ਸੀ ਤੇ ਲੁੱਕ ਪੱਟ ਪੱਟ ਸੱਟਦਾ ਸੀ ਦੋਸਤੋ। ਇੰਨੀ ਕੁ ਤੋਰ ਦਾ ਚੰਗਾ ਸੀ, ਅਗਰੈਸ਼ਨ ਬਹੁਤ ਸੋਹਣਾ ਘੋੜੇ 'ਚ। ਦੱਸਤਾ ਤੁਹਾਨੂੰ, ਕੰਨ ਕਨੌਤੀ ਦਾ ਵੀ ਬਹੁਤ ਚੰਗਾ ਹੈਗਾ। ਬਾਈ ਨੇ ਸੇਵਾ ਵਾਲੇ ਵੀ ਕੰਡੇ ਕੱਢੇ ਆ। ਜਿਹੜੀ ਸਟੱਡ ਸਰਵਿਸ ਲਈ ਇਹ ਓਪਨ ਆ, ਸਟੱਡ ਸਰਵਿਸ ਦੀ ਫੀਸ ਵੀ ਜਾਇਜ਼ ਹੀ ਰੱਖੀ ਆ, ਇੱਕੀ ਹਜ਼ਾਰ ਰੁਪਈਆ ਫੀਸ ਆ, ਮਾਣ ਤਾਣ ਉਹਦੇ 'ਚੋਂ ਵੀ ਪੂਰਾ ਕਰ ਦੇਣਗੇ। ਛੇ ਕੁ ਮਹੀਨੇ ਤੱਕ ਦੋਸਤੋ ਇਹ ਘੋੜੇ ਦੇ ਰਿਜ਼ਲਟ ਵੀ ਆ ਜਾਣਗੇ, ਆਪਾਂ ਰਿਜ਼ਲਟ ਵੀ ਦਿਖਾਵਾਂਗੇ। ਬਾਕੀ ਫੁੱਲ ਵੀਡੀਓ ਆਪਾਂ ਇਹ ਵਛੇਰੇ ਦੀ ਕੱਲ੍ਹ ਨੂੰ ਆਪਣੇ ਚੈਨਲ 'ਤੇ ਅਪਲੋਡ ਕਰ ਦਿਆਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਸ਼ੇਰ ਨੂੰ ਫੋਨ ਲਾ ਕੇ ਵਧਾਈ ਜ਼ਰੂਰ ਦਿਓ ਇੰਨਾ ਚੰਗਾ ਵਛੇਰਾ ਤਿਆਰ ਕਰਨ ਲਈ। ਜੇ ਕਿਸੇ ਭਰਾ ਨੇ ਘੋੜੀ ਕ੍ਰੋਸ ਕਰਾਉਣੀ ਹੋਵੇ ਜਾਂ ਘੋੜੇ ਪ੍ਰਤੀ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਵੀਰ ਸ਼ੇਰ ਬਰਾੜ ਦਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ, ਕਾਲ ਕਰਕੇ ਗੱਲ ਕਰ ਸਕਦੇ ਹੋ।